ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਸਵੇਰੇ ਹੋ ਗਏ 5:30 ਵਜੇ ਬੰਦੇ ਰੈਡੀ, ਕਿਉਂਕਿ ਆਪਾਂ ਹੁਣ ਜਾਣਾ ਸੀਗਾ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ। ਤੇ ਲਓ ਜੀ, ਕਸ਼ੱਲੇ ਬੀਬੀ ਆ ਗਈ ਤੇ ਗੱਡੀ ਕਰਕੇ ਸਟਾਰਟ ਤੇ ਘਰਦਿਆਂ ਦੀ ਆਪਾਂ ਕਰਨ ਲੱਗ ਪਏ ਉਡੀਕ। ਬੀਬੀ ਸਾਡੀ ਆ ਕੇ ਬਹਿ ਗਈ ਸੀ, ਮੰਮੀ ਸਾਡੀ ਹਲੇ ਆਉਂਦੀ ਸੀਗੀ। ਤੇ ਲਓ ਜੀ, ਗੱਡੀ ਖਿੱਚ ਦਿੱਤੀ ਆਪਾਂ, ਪਾ ਕੇ ਪੰਜਵਾਂ ਗੇਅਰ ਲੈ ਕੇ ਬਾਬੇ ਦਾ ਨਾਮ ਤੇ ਗੱਡੀ ਲਾ ਕੇ ਕਰੂਜ਼ ਤੇ 85 ਤੇ 75 ਤੇ ਗੱਡੀ ਜਾ ਰਹੀ ਹੈ ਜੀ। ਲਓ ਜੀ, ਨਾਲ ਨਾਲ ਬਾਣੀ ਚੱਲ ਰਹੀ ਹੈ, ਕਾਪੀਰਾਈਟ ਆ ਜਾਣਾ, ਇਸ ਕਰਕੇ ਨਹੀਂ ਸੁਣਾਈ ਦੀ। ਤੇ ਬੀਬੀ ਪੂਰੀ ਖੁਸ਼ ਸੀਗੇ ਅੱਜ ਤੇ ਕੁੜਤਾ ਪਜਾਮਾ ਪਾ ਕੇ ਤੇ ਮੰਮੀ ਸਾਡੇ ਪਿੱਛੇ ਸੌਂ ਜਾਂਦੀ ਆ। ਤੇ ਆਪਾਂ ਪਹੁੰਚ ਗਏ ਜੀ ਸ਼੍ਰੀ ਹਰਿਮੰਦਰ ਸਾਹਿਬ ਗੋਲਡਨ ਗੇਟ 'ਤੇ ਅੰਮ੍ਰਿਤਸਰ ਸਾਹਿਬ। ਤੇ ਗੋਲਡਨ ਗੇਟ ਤੋਂ ਐਂਟਰ ਹੋ ਕੇ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਨਹਿਰ ਆਉਂਦੀ ਹੈ, ਜਿਹੜੀ ਕਿ ਸੁਲਤਾਨਵਿੰਡ ਤਰਨ ਤਾਰਨ ਰੋਡ ਜਿਹਨੂੰ ਕਹਿੰਦੇ ਆ। ਤੇ ਉਸ ਉੱਤੋਂ ਅਸੀਂ ਲੈਫਟ ਹੋ ਕੇ ਤੇ ਇਹ ਚੌਂਕ ਘੁੰਮ ਕੇ ਤੁਸੀਂ ਨਾਲੇ ਫਿਰ ਸੱਜੇ ਹੱਥ ਹੋ ਜਾਣਾ ਇਹ ਚੌਂਕ ਦੇ ਨਾਲ ਹੀ। ਤੇ ਇਹ ਜਿਹੜੀ ਸਿੱਧੀ ਸੜਕ ਵਾ ਇਹ ਤਰਨ ਤਾਰਨ ਸਾਹਿਬ ਚਲ ਜਾਂਦੀ ਹੈ, ਇਹ ਬਾਈਪਾਸ ਆ। ਤੇ ਇਹ ਜਿਹੜੀ ਸੜਕ ਤੋਂ ਅਸੀਂ ਜਾ ਰਹੇ ਹਾਂ, ਇਹ ਸਿੱਧੀ ਸ਼ਹੀਦਾਂ ਸਿੰਘਾਂ ਦੇ ਸਥਾਨ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਦੇ ਕੋਲ ਮਾਤਾ ਕੌਲਾਂ ਜੀ ਭਲਾਈ ਕੇਂਦਰ ਟਰਸਟ ਭਾਈ ਗਿਆਨੀ ਗੁਰਇਕਬਾਲ ਸਿੰਘ ਉਹਨਾਂ ਦੀ ਪਾਰਕਿੰਗ ਵਾ, ਫਰੀ, ਬਿਲਕੁਲ ਫਰੀ ਪਾਰਕਿੰਗ ਆ। ਤੇ ਸ਼ੈੱਡ ਪਈ ਹੋਈ ਆ, ਤੁਸੀਂ ਉੱਥੇ ਆਪਣੀ ਗੱਡੀ ਪਾਰਕ ਕਰਕੇ ਤੇ ਰਿਕਸ਼ਾ ਲੈ ਕੇ ਤੇ ਤੁਸੀਂ ਜਾ ਸਕਦੇ। ਪਹਿਲਾਂ ਬਾਬਾ ਬਿਧੀ ਚੰਦ ਛੀਨਾ ਜੀ ਦਾ ਗੁਰਦੁਆਰਾ ਸਾਹਿਬ ਵੀ ਆਉਂਦਾ ਤੇ ਨਿਹੰਗ ਸਿੰਘਾਂ ਦੀ ਛਾਉਣੀ ਆ, ਉੱਥੇ ਥੋੜ੍ਹੀ ਘੱਟ ਆ ਪਾਰਕਿੰਗ ਦੇ ਲਈ ਜਗ੍ਹਾ, ਉਹਦੇ ਸਾਹਮਣੇ ਹੈਗੀ ਪਰ ਉਹ ਪੇਡ ਹੁੰਦੀ ਆ। ਤੇ ਫਿਰ ਆਪਾਂ ਰਿਕਸ਼ਾ ਕਰਕੇ 20-20 ਰੁਪਈਏ ਸਵਾਰੀ ਦੇ ਲੈਂਦੇ ਨੇ ਤੇ ਰਿਕਸ਼ਾ ਲੈ ਕੇ ਤੇ ਆਪਾਂ ਪਹੁੰਚ ਗਏ ਜੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ। ਤੇ ਜਾਂਦੇ ਜਾਂਦੇ ਮੰਮੀ ਨੂੰ ਤੇ ਆਪਣੀ ਵੀਡੀਓ ਬਣਾ ਕੇ ਤੇ ਅੱਜ ਸਾਡਾ ਤੀਜਾ ਚੁਪਹਿਰਾ ਸਾਹਿਬ ਸੀਗਾ ਤੇ ਆਪਾਂ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚ ਚੁੱਕੇ ਹਾਂ। ਪਹਿਲਾਂ ਇਸ਼ਨਾਨ ਕਰਕੇ ਫਿਰ ਲੰਗਰ ਛਕੀਦਾ। ਮੱਥਾ ਟੇਕਣ ਲਈ ਲੰਬੀ ਲਾਈਨ ਹੋਣ ਕਰਕੇ ਨਹੀਂ ਟੇਕ ਹੁੰਦਾ, ਫਿਰ ਇੱਧਰ ਟਾਈਮ ਜ਼ਿਆਦਾ ਲੱਗ ਜਾਂਦਾ। ਇਸ ਕਰਕੇ ਬੇਰੀ ਸਾਹਿਬ ਮੱਥਾ ਟੇਕ ਕੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਕੇ ਤੇ ਫਿਰ ਅਸੀਂ ਗੁਰਦੁਆਰਾ ਸ਼ਹੀਦਾਂ ਸਿੰਘਾਂ ਨੂੰ ਰਵਾਨਾ ਹੋ ਜਾਈਦਾ। ਤੇ ਬਹੁਤ ਜ਼ਿਆਦਾ ਸੰਗਤ ਸੀਗੀ ਕੱਲ੍ਹ। ਥੋੜ੍ਹੀ ਸਾਨੂੰ ਤਕਲੀਫ ਇਹ ਵੀ ਆਉਂਦੀ ਆ, ਮੰਮੀ ਸਾਡੀ ਕੋਲ ਤੁਰ ਨਹੀਂ ਹੁੰਦਾ। ਸਾਰੇ ਜ਼ਰੂਰ ਅਰਦਾਸ ਬੇਨਤੀ ਮਹਾਰਾਜ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਕਰਿਓ ਕਿ ਜਲਦੀ ਤੋਂ ਜਲਦੀ ਸਾਡੀ ਮੰਮੀ ਠੀਕ ਹੋ ਜਾਵੇ ਤੇ ਫਿਰ ਅਸੀਂ ਤੁਰ ਕੇ ਹੀ ਜਾਈਏ ਜਿੱਥੇ ਵੀ ਗੁਰੂ ਘਰ ਅਰਦਾਸ ਬੇਨਤੀਆਂ ਕੀਤੀਆਂ, ਉਹ ਮਹਾਰਾਜ ਸਾਡੇ ਝੋਲੀ ਦੇ ਵਿੱਚ ਪਾ ਕੇ ਸਾਡੇ ਘਰ ਵਿੱਚ ਦੁੱਖ ਸੁੱਖ ਸ਼ਾਂਤੀ ਦੀ ਜਿਹੜੀ ਉਹ ਲਿਆਵੇ। ਤੇ ਲਓ ਜੀ, ਆਪਾਂ ਪਹੁੰਚ ਗਏ ਫਿਰ ਗੁਰਦੁਆਰਾ ਬਾਬਾ ਦੀਪ ਸਿੰਘ ਜੀ। ਚੁਪਹਿਰਾ ਸਾਹਿਬ ਦੀ ਹੋ ਗਈ ਸੀ ਸਮਾਪਤੀ। ਉਸ ਤੋਂ ਬਾਅਦ ਹੀ ਮੱਥਾ ਟੇਕ ਹੁੰਦਾ, ਕਿਉਂਕਿ ਪਹਿਲਾਂ ਬਹੁਤ ਜ਼ਿਆਦਾ ਸੰਗਤ ਹੁੰਦੀ ਆ ਤੇ ਮੱਥਾ ਟੇਕਣਾ ਥੋੜ੍ਹਾ ਮੁਸ਼ਕਲ ਹੁੰਦਾ। ਤੁਸੀਂ 4:30 ਵਜੇ ਚੁਪਹਿਰਾ ਸਾਹਿਬ ਦੀ ਸਮਾਪਤੀ ਹੋ ਜਾਂਦੀ ਆ, ਉਸ ਤੋਂ ਬਾਅਦ ਤੁਸੀਂ ਬਿਲਕੁਲ ਖਾਲੀ ਹੋ ਥੋੜ੍ਹਾ ਬਹੁਤੀ ਸੰਗਤ ਰਹਿ ਜਾਂਦੀ ਜਿਹੜੀ ਲੋਕਲ ਹੁੰਦੀ ਆ। ਫਿਰ ਮੱਥਾ ਟੇਕਣ ਲਈ ਬੜੀ ਆਰਾਮ ਨਾਲ ਤੁਸੀਂ ਮੱਥਾ ਟੇਕ ਸਕਦੇ ਹੋ। ਅਤੇ ਆਪਾਂ ਫਿਰ ਉਸ ਤੋਂ ਬਾਅਦ ਲੰਗਰ ਛਕ ਕੇ ਅਤੇ ਵਾਪਸੀ ਘਰ ਨੂੰ ਚਾਲੇ ਪਾ ਲਏ। ਅਤੇ ਥੋੜ੍ਹੇ ਕੁ ਦੂਰ ਆਏ ਤਾਂ ਘਰ ਵਾਲੀ ਕਹਿੰਦੀ, ਥੋੜ੍ਹਾ ਨਿੰਬੂ ਪਾਣੀ ਪਿਲਾ ਦੂੰਗੇ ਤਾਂ ਵਧੀਆ ਰਹੂਗੀ। ਮੈਂ ਕਿਹਾ ਲਓ ਜੀ, ਇਹ ਕੁੜੀ ਦੀ ਵੀਡੀਓ ਬੜੀ ਵਾਇਰਲ ਹੋਈ ਸੀ। ਪਹਿਲਾਂ ਇਹਨਾਂ ਨੂੰ ਪੈਸੇ ਦੇ ਦਿੱਤੇ ਸੀ, ਬਾਅਦ 'ਚ ਤੋਂ ਮੰਗਣ ਆ ਗਏ। ਮੈਂ ਕਿਹਾ ਲੈ ਵੀ ਇਹਦੇ ਕੋਲੇ ਪੀਂਦੇ ਹਾਂ ਸ਼ਿਕੰਜਵੀ। ਇੱਕ ਇੱਕ ਗਲਾਸ ਪੀਤਾ ਸ਼ਿਕੰਜਵੀ ਦਾ ਅਤੇ ਫਿਰ ਆਪਾਂ ਉੱਥੋਂ ਤੁਰ ਪਏ ਜੀ ਅਤੇ ਆਪਾਂ ਪਹੁੰਚ ਗਏ ਜੀ ਜਲੰਧਰ। ਜਲੰਧਰ ਤੋਂ ਹੁੰਦੇ ਹੋਏ ਆਪਾਂ ਪਹੁੰਚਣਾ ਸੀਗਾ ਘਰੇ। ਲਓ ਜੀ, ਆਪਾਂ ਪਹੁੰਚ ਗਏ ਘਰੇ। ਸਾਰਿਆਂ ਨੂੰ ਬਹੁਤ ਬਹੁਤ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।